ਐਮਰਜੈਂਸੀ, ਜਿਹੜੀ ਕਿ ਇੰਦਰਾ ਗਾਂਧੀ ਤੇ ਬਣਾਈ ਗਈ ਆ। ਤੇ ਆਪਾਂ ਵੇਖਦੇ ਹਾਂ ਕਿ ਸਿੱਖਾਂ ਦੇ ਵਿੱਚ ਉਹਦਾ ਬੜਾ ਜਿਹੜਾ ਵਿਰੋਧ ਹੋ ਰਿਹਾ ਤੇ ਹੋਣਾ ਵੀ ਚਾਹੀਦਾ ਵਾ, ਕਿਉਂਕਿ ਅਦਰ ਪਰਸਨ ਕੋਈ ਸਾਡੇ ਮਸਲਿਆਂ ਦੇ ਵਿੱਚ ਟੰਗ ਕਿਉਂ ਅੜਾਵੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਉਹ ਮਤਲਬ ਅਕਾਲ ਤਖਤ ਸਾਹਿਬ ਤੋਂ ਜਿਹੜਾ ਇੱਕ ਸ਼ਹੀਦ ਦਾ ਦਰਜਾ ਦਿੱਤਾ ਗਿਆ ਤੇ ਸਾਡੇ ਸ਼ਹੀਦਾਂ ਤੇ, ਸਾਡੇ ਗੁਰੂ ਸਾਹਿਬਾਂ ਤੇ, ਸਾਡੀ ਕੌਮ ਦੇ ਕਿਸੇ ਵੀ ਨਾਇਕ ਦੇ ਉੱਤੇ ਕੋਈ ਵੀ ਮਤਲਬ ਜਿਹੜੀ ਇਹ ਫਿਲਮ ਨਹੀਂ ਬਣਾ ਸਕਦਾ। ਜੇ ਕੋਈ ਬਣਾਉਂਦਾ ਵੀ ਹੈ ਕਿਸੇ ਤਰ੍ਹਾਂ ਦੀ ਤੇ ਉਹ ਜਿਹੜੀ ਹੈ ਇਜਾਜ਼ਤ ਲੈਣੀ ਪਊਗੀ ਜਿਹੜੀ ਸ਼੍ਰੋਮਣੀ ਕਮੇਟੀ ਕੋਲੋਂ। ਤੇ ਉਹਦੇ ਵਿੱਚ ਆਪਾਂ ਵੇਖਦੇ ਹਾਂ ਵੀ ਕਿੱਡਾ ਮਾੜਾ ਕੁਝ ਵਿਖਾਇਆ ਗਿਆ ਵਾ ਤੇ ਸਿੱਖ ਜਥੇਬੰਦੀਆਂ ਵੱਲੋਂ ਉਹਦਾ ਵਿਰੋਧ ਹੋ ਰਿਹਾ ਵਾ। ਤੇ ਉਹਨਾਂ ਸਿੱਖ ਜਥੇਬੰਦੀਆਂ ਦਾ ਵਿਰੋਧ ਸਰਕਾਰ ਨਾਲ ਆ, ਪੰਜਾਬ ਸਰਕਾਰ ਨਾਲ, ਸੈਂਟਰ ਸਰਕਾਰ ਨਾਲ, ਵੀ ਇਹ ਫਿਲਮ ਦੇ ਉੱਤੇ ਬੈਨ ਲੱਗੇ, ਵੀ ਜਿਹੜੀਆਂ ਸਿੱਖਾਂ ਦੇ ਹੱਕ ਦੇ ਵਿੱਚ ਫਿਲਮਾਂ ਬਣਦੀਆਂ ਵਾ ਉਹਨਾਂ ਦੇ ਉੱਤੇ ਤੇ ਆਹ ਸੀਨ ਕੱਟੋ ਜੀ, ਆਹ ਰਿਲੀਜ਼ ਨਹੀਂ ਹੋਣੀ, ਆਹ ਹੋਣਾ। ਇਹ ਹੁਣ ਸਿੱਖਾਂ ਦੇ ਵਿਰੋਧ 'ਚ ਭੁਗਤ ਰਹੀ ਆ ਫਿਲਮ, ਔਰ ਇਹ ਬਣਾਈ ਕਿਹਦੇ ਵੱਲੋਂ ਜਾ ਰਹੀ ਆ? ਕੰਗਨਾ ਰਣੌਤ ਵੱਲੋਂ। ਔਰ ਸ਼ਿਵ ਸੈਨਿਕ ਜਿਹੜੇ ਆ ਉਹ ਕੱਲ੍ਹ ਪਰਸੋਂ ਦੇ ਆ, ਉਹ ਕਹਿ ਰਹੇ ਆ ਵੀ ਇਹ ਸਾਡੀ ਭੈਣ ਆ, ਮਤਲਬ ਸਾਨੂੰ ਨਾ ਉਕਸਾਵੇ ਵਾਲੀ ਜਿਹੜੀ ਕਾਰਵਾਈ ਆ ਜਿਹੜੀ ਕੀਤੀ ਜਾ ਰਹੀ ਆ ਉਹਨਾਂ ਵੱਲੋਂ ਵੀ ਇਹ ਤੇ ਜੀ ਸਾਡੀ ਭੈਣ ਆ, ਅਸੀਂ ਫਿਲਮ ਵੇਖਣ ਜਾਵਾਂਗੇ। ਵੇਖੋ, ਇਹ ਬੜੀ ਘਟੀਆ ਹਰਕਤ ਸ਼ਿਵ ਸੈਨਿਕਾਂ ਵੱਲੋਂ ਕੀਤੀ ਜਾਂਦੀ। ਕੱਲ੍ਹ ਨੂੰ ਫੇਰ ਕਿਸੇ ਗੁਰੂ ਦੇ ਸਿੱਖ ਨੇ ਇਹਨਾਂ ਦਾ ਖੋਪੜ ਖੋਲ੍ਹ ਦਿੱਤਾ ਜਾਂ ਫਿਰ ਕਿਸੇ ਬਾਂਦਰ ਨੂੰ ਗੱਡੀ ਚਾੜ੍ਹ ਦਿੱਤਾ, ਜਿਵੇਂ ਅੰਮ੍ਰਿਤਸਰ ਉਦੋਂ ਘਟਨਾ ਹੋਈ, ਤੇ ਫਿਰ ਤੁਸੀਂ ਚੀਕਾਂ ਮਾਰਦੇ ਫਿਰੋਗੇ। ਜੀ ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਬੇਨਤੀ ਕਰਨੀ ਸੀਗੀ ਕਿ ਪਿਛਲੇ ਦਿਨੀਂ ਆਪਾਂ ਵੇਖਿਆ ਸੀਗਾ ਕਿ ਲੁਧਿਆਣੇ ਦੇ ਵਿੱਚ ਇੱਕ ਸ਼ਿਵ ਸੈਨਿਕ ਦੇ ਉੱਤੇ ਨਿਹੰਗ ਸਿੰਘਾਂ ਨੇ ਜਿਹੜਾ ਹਮਲਾ ਕੀਤਾ ਤੇ ਉਸ ਤੋਂ ਬਾਅਦ ਬੜੇ ਲੀਡਰਾਂ ਨੇ ਬੜੀਆਂ ਚੀਕਾਂ ਮਾਰੀਆਂ, ਜਿਨ੍ਹਾਂ ਦੇ ਵਿੱਚ ਸੁਨੀਲ ਜਾਖੜ ਸੀਗਾ, ਬਿੱਟੂ ਸੀਗਾ, ਰਵਨੀਤ ਬਿੱਟੂ, ਬੇਅੰਤੇ ਬੁੱਚੜ ਦਾ ਜਿਹੜਾ ਪੋਤਾ ਆ ਉਹ ਸੀਗਾ। ਉਸ ਤੋਂ ਇਲਾਵਾ ਹੋਰ ਬੜੇ ਜਾਣੇ ਸੀਗੇ ਜਿਨ੍ਹਾਂ ਨੇ ਕਿਹਾ ਜੀ ਅਸੀਂ ਇਸ ਜਿਹੜੀ ਘਟਨਾ ਦੀ ਨਾ ਆਪਾਂ ਨਿੰਦਾ ਕਰਦੇ ਹਾਂ ਵੀ ਜਿਹੜਾ ਸੰਦੀਪ ਥਾਪਰ ਦੇ ਨਿਹੰਗਾ ਸਿੰਘਾਂ ਨੇ ਕਿਰਪਾਨਾਂ ਮਾਰੀਆਂ ਸੀਗੀਆਂ। ਬੜੀਆਂ ਇਹਨਾਂ ਨੇ ਲੀਡਰਾਂ ਨੇ, ਹੋਰ ਵੀ ਬੰਦਿਆਂ ਨੇ ਬੜੀਆਂ ਉਦੋਂ ਪੂਛਾਂ ਚੁੱਕੀਆਂ, ਬੜਾ ਰੌਲਾ ਪਾਇਆ, ਨੈਸ਼ਨਲ ਲੈਵਲ ਤੱਕ ਇਸ ਚੀਜ਼ ਨੂੰ ਲੈ ਕੇ ਗਏ। ਤੇ ਚਲੋ ਉਹ ਕਿਉਂ ਕੀਤਾ, ਕਿਸ ਤਰ੍ਹਾਂ ਕੀਤਾ, ਸਾਰਿਆਂ ਨੂੰ ਪਤਾ ਸੀਗਾ ਵੀ ਉਹਦਾ ਕਾਰਨ ਕੀ ਸੀਗਾ। ਹੁਣ ਆਪਾਂ ਗੱਲ ਕਰਨੀ ਆ ਵੀ ਹੁਣ ਜਿਹੜੀ ਇੱਕ ਕੰਗਨਾ ਰਣੌਤ ਵੱਲੋਂ ਇੱਕ ਫਿਲਮ ਆ ਰਹੀ ਆ ਐਮਰਜੈਂਸੀ, ਜਿਹੜੀ ਕਿ ਇੰਦਰਾ ਗਾਂਧੀ ਤੇ ਬਣਾਈ ਗਈ ਆ। ਤੇ ਆਪਾਂ ਵੇਖਦੇ ਹਾਂ ਕਿ ਸਿੱਖਾਂ ਦੇ ਵਿੱਚ ਉਹਦਾ ਬੜਾ ਜਿਹੜਾ ਵਿਰੋਧ ਹੋ ਰਿਹਾ ਤੇ ਹੋਣਾ ਵੀ ਚਾਹੀਦਾ ਵਾ, ਕਿਉਂਕਿ ਅਦਰ ਪਰਸਨ ਕੋਈ ਸਾਡੇ ਮਸਲਿਆਂ ਦੇ ਵਿੱਚ ਟੰਗ ਕਿਉਂ ਅੜਾਵੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਉਹ ਮਤਲਬ ਅਕਾਲ ਤਖਤ ਸਾਹਿਬ ਤੋਂ ਜਿਹੜਾ ਇੱਕ ਸ਼ਹੀਦ ਦਾ ਦਰਜਾ ਦਿੱਤਾ ਗਿਆ ਤੇ ਸਾਡੇ ਸ਼ਹੀਦਾਂ ਤੇ, ਸਾਡੇ ਗੁਰੂ ਸਾਹਿਬਾਂ ਤੇ, ਸਾਡੀ ਕੌਮ ਦੇ ਕਿਸੇ ਵੀ ਨਾਇਕ ਦੇ ਉੱਤੇ ਕੋਈ ਵੀ ਮਤਲਬ ਜਿਹੜੀ ਇਹ ਫਿਲਮ ਨਹੀਂ ਬਣਾ ਸਕਦਾ। ਜੇ ਕੋਈ ਬਣਾਉਂਦਾ ਵੀ ਹੈ ਕਿਸੇ ਤਰ੍ਹਾਂ ਦੀ ਤੇ ਉਹ ਜਿਹੜੀ ਹੈ ਇਜਾਜ਼ਤ ਲੈਣੀ ਪਊਗੀ ਜਿਹੜੀ ਸ਼੍ਰੋਮਣੀ ਕਮੇਟੀ ਕੋਲੋਂ। ਤੇ ਉਹਦੇ ਵਿੱਚ ਆਪਾਂ ਵੇਖਦੇ ਹਾਂ ਵੀ ਕਿੱਡਾ ਮਾੜਾ ਕੁਝ ਵਿਖਾਇਆ ਗਿਆ ਵਾ ਤੇ ਸਿੱਖ ਜਥੇਬੰਦੀਆਂ ਵੱਲੋਂ ਉਹਦਾ ਵਿਰੋਧ ਹੋ ਰਿਹਾ ਵਾ। ਤੇ ਉਹਨਾਂ ਸਿੱਖ ਜਥੇਬੰਦੀਆਂ ਦਾ ਵਿਰੋਧ ਸਰਕਾਰ ਨਾਲ ਆ, ਪੰਜਾਬ ਸਰਕਾਰ ਨਾਲ, ਸੈਂਟਰ ਸਰਕਾਰ ਨਾਲ, ਵੀ ਇਹ ਫਿਲਮ ਦੇ ਉੱਤੇ ਬੈਨ ਲੱਗੇ, ਵੀ ਜਿਹੜੀਆਂ ਸਿੱਖਾਂ ਦੇ ਹੱਕ ਦੇ ਵਿੱਚ ਫਿਲਮਾਂ ਬਣਦੀਆਂ ਵਾ ਉਹਨਾਂ ਦੇ ਉੱਤੇ ਤੇ ਆਹ ਸੀਨ ਕੱਟੋ ਜੀ, ਆਹ ਰਿਲੀਜ਼ ਨਹੀਂ ਹੋਣੀ, ਆਹ ਹੋਣਾ। ਇਹ ਹੁਣ ਸਿੱਖਾਂ ਦੇ ਵਿਰੋਧ 'ਚ ਭੁਗਤ ਰਹੀ ਆ ਫਿਲਮ, ਔਰ ਇਹ ਬਣਾਈ ਕਿਹਦੇ ਵੱਲੋਂ ਜਾ ਰਹੀ ਆ? ਕੰਗਨਾ ਰਣੌਤ ਵੱਲੋਂ। ਔਰ ਸ਼ਿਵ ਸੈਨਿਕ ਜਿਹੜੇ ਆ ਉਹ ਕੱਲ੍ਹ ਪਰਸੋਂ ਦੇ ਆ, ਉਹ ਕਹਿ ਰਹੇ ਆ ਵੀ ਇਹ ਸਾਡੀ ਭੈਣ ਆ, ਮਤਲਬ ਸਾਨੂੰ ਨਾ ਉਕਸਾਵੇ ਵਾਲੀ ਜਿਹੜੀ ਕਾਰਵਾਈ ਆ ਜਿਹੜੀ ਕੀਤੀ ਜਾ ਰਹੀ ਆ ਉਹਨਾਂ ਵੱਲੋਂ ਵੀ ਇਹ ਤੇ ਜੀ ਸਾਡੀ ਭੈਣ ਆ, ਅਸੀਂ ਫਿਲਮ ਵੇਖਣ ਜਾਵਾਂਗੇ। ਵੇਖੋ, ਇਹ ਬੜੀ ਘਟੀਆ ਹਰਕਤ ਸ਼ਿਵ ਸੈਨਿਕਾਂ ਵੱਲੋਂ ਕੀਤੀ ਜਾਂਦੀ। ਕੱਲ੍ਹ ਨੂੰ ਫੇਰ ਕਿਸੇ ਗੁਰੂ ਦੇ ਸਿੱਖ ਨੇ ਇਹਨਾਂ ਦਾ ਖੋਪੜ ਖੋਲ੍ਹ ਦਿੱਤਾ ਜਾਂ ਫਿਰ ਕਿਸੇ ਬਾਂਦਰ ਨੂੰ ਗੱਡੀ ਚਾੜ੍ਹ ਦਿੱਤਾ, ਜਿਵੇਂ ਅੰਮ੍ਰਿਤਸਰ ਉਦੋਂ ਘਟਨਾ ਹੋਈ, ਤੇ ਫਿਰ ਤੁਸੀਂ ਚੀਕਾਂ ਮਾਰਦੇ ਫਿਰੋਗੇ। ਤੇ ਪੰਜਾਬ ਸਰਕਾਰ ਨੂੰ ਕੀ, DGP ਸਾਹਿਬ ਨੂੰ ਜਾਂ ਪੰਜਾਬ ਸਰਕਾਰ ਦੇ ਜਿਹੜੇ ਜਿਹੜੇ ਜ਼ਿਲ੍ਹਿਆਂ 'ਚ ਨੁਮਾਇੰਦੇ ਆ, ਕੀ ਹੁਣ ਉਹਨਾਂ ਨੂੰ ਨਹੀਂ ਚਾਹੀਦਾ ਵੀ ਇਹਨਾਂ ਨੂੰ ਨੱਥ ਪਾਈ ਜਾਵੇ? ਕਿ ਹੁਣ ਜਿਹੜੇ ਸੁਨੀਲ ਜਾਖੜ ਵਰਗੇ ਬੰਦੇ ਹੁਣ ਨਹੀਂ ਬਿਆਨ ਦੇਣਾ ਚਾਹੀਦਾ ਉਹਨਾਂ ਨੂੰ, ਭਾਈ ਇਹ ਸਿੱਖਾਂ ਦਾ ਮਸਲਾ ਹੈ, ਤੁਸੀਂ ਕਿਉਂ ਵਿੱਚ ਬੋਲਦੇ ਜੇ ਵੀ ਅਸੀਂ ਫਿਲਮ ਵੇਖਣ ਜਾਵਾਂਗੇ, ਇਹ ਫਿਲਮ ਲੱਗੂਗੀ। ਉੱਤੋਂ ਉਹ ਕੰਗਨਾ ਰਣੌਤ ਨੂੰ ਆਪਣੀ ਭੈਣ ਦੱਸਦੇ ਆ। ਉਹ ਹਰਾਮਜ਼ਾਦੇ, ਜੋ ਉਹਨੂੰ ਭੈਣ ਬਣਾਓਗੇ ਤੇ 2000 ਜੀਜਾ ਫਿਲਮ ਇੰਡਸਟਰੀ ਦਾ ਤੁਹਾਨੂੰ ਉਹ ਵੀ ਮੰਨਣਾ ਪੈਣਾ ਵਾ ਵੀ ਤੁਹਾਡਾ ਜੀਜਾ ਵੀ ਆ 2000 ਉਹਦੇ ਨਾਲ ਜਿਹੜਾ ਜੁੜਦਾ ਆ। ਕਿਸੇ ਬੰਦੇ ਦੀ ਇੱਕ ਭੈਣ ਹੋਵੇ ਤੇ ਉਹਦਾ 2000 ਜੀਜਾ ਨਹੀਂ ਹੋ ਸਕਦਾ, ਤੁਹਾਡੇ ਬਣ ਜਾਣੇ ਜੇ, ਵੇਖਿਓ ਕਿੰਨੇ ਨਿਕਲ ਆਉਣੇ ਜੇ। ਤੇ ਇਹਨਾਂ ਚੀਜ਼ਾਂ ਨੂੰ ਹਵਾ ਨਾ ਦਿੱਤੀ ਜਾਵੇ। ਇਹ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਚਾਹੀਦਾ ਵਾ ਵੀ ਇਹਨਾਂ ਦੇ ਬਾਂਦਰ ਸੈਨਾ ਦੇ ਉੱਤੇ ਰੋਕ ਲਾਈ ਜਾਵੇ। ਅਦਰਵਾਈਜ਼ ਕੋਈ ਸਿੱਖਾਂ ਕੋਲੋਂ ਯੋਧਿਆਂ ਦੀ ਕੋਈ ਕਮੀ ਨਹੀਂ, ਗੁਰੂ ਸਾਹਿਬ ਨੇ ਕੋਈ ਪਤਾ ਨਹੀਂ ਕਿਹਦੇ ਸਿਰ ਤੇ ਹੱਥ ਰੱਖ ਕੇ ਕਿਹਦੇ ਕੋਲ ਸੇਵਾ ਲੈ ਲੈਣੀ ਹੈ। ਇਹ ਸਾਰਿਆਂ ਨੂੰ ਦਿਸਦਾ ਵਾ, ਇਹ ਸਿੱਖਾਂ ਦੇ ਮਸਲੇ ਦੇ ਵਿੱਚ ਜਾਣ ਕੇ ਉਹਨਾਂ ਨੂੰ ਪ੍ਰਵੋਕ ਕਰਦੇ ਆ, ਉਕਸਾਵੇ ਵਾਲੀ ਕਾਰਵਾਈ ਕਰਦੇ ਆ। ਪਰਸੋਂ ਚੌਥ ਦੀਆਂ ਵੇਖੋ ਵੀਡੀਓ ਪੈਣ ਡੀਆਂ ਵਾ, ਤੇ ਕਿਸੇ ਵੀ ਹੁਣ ਜਦੋਂ ਉਹ ਸੰਦੀਪ ਥਾਪਰ ਦੇ ਸਿਰ ਦੇ ਵਿੱਚ ਉਹਦਾ ਖਰਬੂਜਾ ਖੋਲ੍ਹਿਆ ਸੀ, ਕਿਰਪਾਨ ਵੱਜੀ ਸੀ, ਕਿੰਨੇ ਵੇਖੋ ਸਮਾਜ ਸੇਵੀ ਉੱਠ ਖੜ੍ਹੇ ਹੋਏ, ਕਿੰਨੇ ਉਹਨਾਂ ਦੇ ਬੰਦੇ ਉੱਠ ਖੜ੍ਹੇ ਹੋਏ ਜੀ, ਇਹ ਗਲਤ ਕੀਤਾ ਹੈ ਜੀ, ਉਹਨੇ ਹੱਥ ਜੋੜੇ ਆ। ਹੁਣ ਜਿਹੜੀਆਂ ਕਾਰਵਾਈਆਂ ਹੋਣੀਆਂ, ਇੱਕ ਗੁਰਸਿਮਰਨ ਮੰਡ ਆ ਤੇ ਇੱਕ ਉਹਦੇ ਨਾਲ ਹੋਰ ਜਿਹੜੇ ਦੋ ਚਾਰ ਜਣੇ ਆ ਇਹਨਾਂ ਵਰਗੇ ਜਿਹੜੇ ਆ, ਫਿਰ ਇਹ ਰੌਲਾ ਪਾਉਂਦੇ ਆ ਜੀ ਉਹ ਤੇ ਸਾਡੀ ਭੈਣ ਆ ਜੀ, ਅਸੀਂ ਫਿਲਮ ਵੇਖਣ ਜਾਵਾਂਗੇ। ਇਹ ਉਕਸਾਵੇ ਵਾਲੀ ਕਾਰਵਾਈ ਨਹੀਂ ਗੀ। ਫਿਰ ਪੰਜਾਬ ਸਰਕਾਰ ਨੂੰ ਇਹਦੇ ਤੇ ਰੋਕ ਲਾਉਣੀ ਚਾਹੀਦੀ ਹੈ, ਪੰਜਾਬ ਪੁਲਿਸ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਰੋਕ ਲਾਉਣੀ ਚਾਹੀਦੀ ਹੈ ਵੀ ਨਹੀਂ ਬਈ ਇਹ ਚੀਜ਼ਾਂ ਨਹੀਂ ਚੱਲਣ ਡੀਆਂ। ਸਿੱਖਾਂ ਦੀ ਤੇ ਗੌਰਮੈਂਟ ਦੀ ਆਪਸੀ ਜਿਹੜੀ ਗੱਲਬਾਤ ਆ, ਉਹ ਫਿਲਮ ਰੋਕ ਲਵਾਉਣਾ ਚਾਹੁੰਦੇ ਉਹ। ਆਪਾਂ ਇਹ ਦਾਅਵੇ ਨਾਲ, ਇਹ ਸਿੱਖ ਕੌਮ ਦਾਅਵੇ ਨਾਲ ਕਹਿੰਦੀ ਆ, ਮੈਂ ਇਕੱਲਾ ਮੈਂ ਤਾਂ ਇੱਕ ਛੋਟਾ ਜਿਹਾ ਨੁਮਾਇੰਦਾ ਵਾਂ, ਪਰ ਮੈਨੂੰ ਪਤਾ ਵਾ ਵੀ ਇਹ ਫਿਲਮ ਆਪਾਂ ਲੱਗਣ ਨਹੀਂ ਦੇਵਾਂਗੇ, ਕੌਮ ਸਾਰੀ ਤਤਪਰ ਆ। ਤੇ ਸਿਨੇਮਾ ਘਰਾਂ ਵਾਲੇ ਵੀ ਇਹੋ ਜਿਹਾ ਕੋਈ ਉਹ ਕੰਮ ਨਾ ਕਰਨ ਵੀ ਅਸੀਂ ਫਿਲਮ ਆਵਾਂਗੇ। ਅਸੀਂ ਤਾਂ ਹੱਥ ਜੋੜ ਕੇ ਸਿਨੇਮਾ ਘਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੀ ਕਿਸੇ ਵੀ ਕੌਮ ਦੇ ਵਿਰੋਧ ਦੇ ਵਿੱਚ ਕੋਈ ਇਹੋ ਜਿਹੀ ਐਕਟੀਵਿਟੀ ਹੁੰਦੀ, ਇਹੋ ਜਿਹੀ ਫਿਲਮ ਬਣਦੀ ਆ, ਚਾਹੇ ਮੁਸਲਮਾਨਾਂ ਦੇ ਹੋਵੇ, ਸਿੱਖਾਂ ਦੇ ਹੋਵੇ, ਹਿੰਦੂਆਂ ਦੇ ਹੋਵੇ, ਈਸਾਈਆਂ ਦੇ ਹੋਵੇ, ਉਹ ਫਿਲਮ ਨਹੀਂ ਲੱਗਣੀ ਚਾਹੀਦੀ, ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਪਰ ਫਿਰ ਵੀ ਜੇ ਲੱਗਦੀ ਆ ਤੇ ਫਿਰ ਸਾਰਿਆਂ ਨੂੰ ਪਤਾ ਆ, ਫਿਰ ਮਹਾਰਾਜ ਕਿਰਪਾ ਕਰੇ, ਫਿਰ ਜੋ ਹੋਊਗਾ ਵੇਖੀ ਜਾਊਗੀ ਫਿਰ।
ਤੇ ਸਿੱਖਾਂ ਨੇ ਕੋਈ ਜੇਲ੍ਹਾਂ ਪਹਿਲੀਆਂ ਨਹੀਂ ਵੇਖਣੀਆਂ, ਪਹਿਲੋਂ ਵੀ ਸਿੱਖਾਂ ਨੇ ਜੇਲ੍ਹਾਂ ਵੇਖੀਆਂ ਵਾ, ਪਹਿਲੋਂ ਵੀ ਫਾਂਸੀਆਂ ਦੇ ਤਖਤਿਆਂ ਤੇ ਲਟਕੇ ਆ, ਬੰਦ-ਬੰਦ ਕਟਾਏ ਆ ਸਿੱਖਾਂ ਨੇ। ਤੇ ਸਾਡੇ ਵਾਸਤੇ ਇਹ ਕੋਈ ਨਵੀਂ ਚੀਜ਼ ਨਹੀਂ ਹੋਊਗੀ। ਸੋ ਹੁਣ ਇਹ ਜਿਹੜਾ ਬੇਨਤੀ ਆ ਵੀ ਇਹ ਪੰਜਾਬ ਪੁਲਿਸ ਨੂੰ ਚਾਹੀਦਾ ਵਾ, ਪੰਜਾਬ ਸਰਕਾਰ ਨੂੰ ਚਾਹੀਦਾ ਵਾ ਕਿ ਇਹਨਾਂ ਬਾਂਦਰਾਂ ਨੂੰ ਚੁੱਪ ਕਰਾਇਆ ਜਾਵੇ, ਨੱਥ ਪਾਈ ਜਾਵੇ। ਨਹੀਂ ਤੇ ਫਿਰ ਲੰਘਦਿਆਂ ਆਉਂਦਿਆਂ ਕਿੰਨੇ ਕੁ ਗਨਮੈਨ ਤੇ ਇੱਥੇ ਅੰਮ੍ਰਿਤਸਰ ਵਾਲੇ ਕੋਲ ਵੀ ਬਥੇਰੇ ਸੀਗੇ, 30 ਦੇ ਕਰੀਬ ਉਹਦੇ ਕੋਲ ਗਨਮੈਨ ਸੀਗੇ। ਤੇ ਗਨਮੈਨ ਕੋਈ ਗਰੰਟੀ ਨਹੀਂ ਹੁੰਦੀ ਬਚਾਉਣ ਦੀ। ਮੈਂ ਹੁਣ ਕਹਿੰਦਾ ਵਾਂ ਵੀ ਆਹ ਜਾਖੜ ਵਰਗੇ, ਬਿੱਟੂ ਵਰਗੇ ਹੁਣ ਬੋਲਣ, ਭਾਈ ਇਹ ਸਿੱਖਾਂ ਦਾ ਮਸਲਾ ਵਾ, ਇਹਦੇ ਵਿੱਚ ਤੁਸੀਂ ਨਾ ਬੋਲੋ। ਤੇ ਉਹ ਬੀਬੀ ਜਿਹੜੀ ਆ ਭਾਜਪਾ ਦੀ MP ਬਣੀ ਆ। ਹਾਂਜੀ, ਭਾਜਪਾ ਦੀ MP ਆ। ਜਿਹੜੇ ਪੱਗਾਂ ਵਾਲੇ, ਜਿਹੜੇ ਪੱਗਾਂ 'ਚ ਸਿਰ ਫਸਾਏ, ਜਿਹੜੇ ਪੰਜਾਬ ਦੇ ਪੱਗਾਂ ਵਾਲੇ ਭਾਜਪਾ 'ਚ ਆ, ਕੀ ਗੱਲ ਹੁਣ ਉਹਨਾਂ ਦੀ ਜ਼ਬਾਨ ਨੂੰ ਵਲ ਮਾਰ ਗਿਆ ਵਾ? ਹੁਣ ਕਿਉਂ ਨਹੀਂ ਬੋਲਦੇ ਉਹ? ਕੱਲ੍ਹ ਨੂੰ ਵੀ ਮੁੜ ਕੇ ਦੋ ਚਾਰ ਬੰਦੇ ਸਿਵਿਆਂ 'ਚ ਪਾ ਕੇ ਬੋਲੋਗੇ, ਹੁਣ ਹੀ ਬੋਲੋ। ਸੋ ਇਹਦੇ ਉੱਤੇ ਪੰਜਾਬ ਸਰਕਾਰ ਨੂੰ ਚਾਹੀਦਾ ਵਾ ਤੇ ਪੰਜਾਬ ਪੁਲਿਸ ਨੂੰ ਚਾਹੀਦਾ ਵਾ। ਤੇ ਆਪਾਂ ਕੋਈ ਪੰਜਾਬ ਪੁਲਿਸ ਨੂੰ ਤੇ ਸਰਕਾਰ ਨੂੰ ਕੋਈ ਬੇਨਤੀ ਨਹੀਂ ਗੀ, ਸਿੱਖਾਂ 'ਚ ਐਡਾ ਦਮ ਹੈਗਾ ਵੀ ਆਪਣੇ ਦਮ ਤੇ ਪੰਜਾਬ ਦੇ ਵਿੱਚੋਂ ਬੰਦ ਕਰਾ ਲੈਣਗੇ ਫਿਲਮ। ਤੇ ਫਿਲਮ ਬੰਦ ਕਰਾਉਣਾ ਜਾਂ ਨਾ ਕਰਾਉਣਾ ਇਹ ਤੇ ਸਿੱਖਾਂ ਦਾ, ਮੈਂ ਫੇਰ ਉਹੀ ਬੇਨਤੀ ਕਰਦਾ, ਸਿੱਖਾਂ ਦਾ ਤੇ ਸਰਕਾਰ ਦਾ ਮਸਲਾ ਆ। ਇਹ ਹੁਣ ਜਿਹੜੇ ਸ਼ਿਵ ਸੈਨਿਕ ਇਹ ਭੁੜਕਣ ਡੇ, ਇਹਨਾਂ ਨੂੰ ਤਾਂ ਤੁਸੀਂ ਰੋਕ ਸਕਦੇ ਹੋ ਨਾ ਵੀ ਉਕਸਾਵੇ ਦੀ ਕਾਰਵਾਈ ਆ। ਉਹ ਹਰੇਕ ਕੋਈ ਕਹਿਣ ਡਿਆ ਜੀ, ਇਹ ਸ਼ਿਵ ਸੈਨਾ ਵਾਲੇ ਕਹਿਣ ਡੇ ਆ ਵੀ ਇਹ ਤੇ ਸਾਡੀ ਭੈਣ ਆ, ਭੈਣ ਆ, ਫਿਰ ਉਹ ਜੀਜੇ ਵੀ ਮੰਨੋ, ਜਿਹੜੇ ਤੁਹਾਡੇ ਜੀਜੇ ਆ ਉਹ ਵੀ ਮੰਨੋ ਫਿਰ। ਸੋ ਉਹ ਇਹ ਬੇਨਤੀ ਆ ਵੀ ਇਹਨਾਂ ਨੂੰ ਰੋਕ ਲਓ, ਨਹੀਂ ਤੇ ਸਿੱਖ ਕੌਮ ਨੂੰ ਰੋਕਣਾ ਆਉਂਦਾ ਆ। ਠੀਕ ਹੈ, ਅੱਜ ਨਾ ਸਹੀ, 10 ਦਿਨਾਂ ਨੂੰ ਸਹੀ, 10 ਮਹੀਨਿਆਂ ਨੂੰ ਸਹੀ, ਕਿਤੇ ਨਾ ਕਿਤੇ ਤੇ ਆਹਮੋ ਸਾਹਮਣਾ ਹੋ ਹੀ ਜਾਣਾ। ਤੇ ਸ਼ਿਵ ਸੈਨਿਕਾਂ ਨੂੰ ਵੀ ਮੈਂ ਕਹਿੰਦਾ ਵੀ ਵਾਕਿਆ ਜੇ ਕਿਸੇ ਮਾਂ ਦਾ ਦੁੱਧ ਪੀਤਾ ਜੇ ਨਾ, ਤੇ ਫਿਰ ਤੁਸੀਂ ਕਹਿ ਕੇ ਆਓ ਵੀ ਆਹ ਸਿਨੇਮੇ ਦੇ ਵਿੱਚ ਅਸੀਂ ਆਪਣੇ ਧੱਕੇ ਨਾਲ ਲਵਾ ਕੇ ਵਿਖਾਉਂਦੇ ਹਾਂ ਤੇ ਅਸੀਂ ਵੇਖਣ ਵੀ ਆਵਾਂਗੇ। ਤੇ ਆ ਜਿਓ ਫਿਰ ਉੱਥੇ ਸਾਰਾ ਕੁਝ ਕੱਟਾ ਕੱਟੀ ਨਿਕਲ ਆਊਗਾ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਪੰਜਾਬ ਸਰਕਾਰ ਨੂੰ ਇਹ ਚਾਹੀਦਾ ਵਾ। ਮੈਂ ਆਪਦੇ ਨਾਲ ਜੁੜੇ ਜਿਹੜੇ ਹੋਰ ਵੀਰ ਆ ਉਹਨਾਂ ਨੂੰ ਵੀ ਬੇਨਤੀ ਕਰਦਾ ਵਾਂ ਵੀ ਇਹ ਫਿਲਮ ਕੋਸ਼ਿਸ਼ ਕਰੋ ਵੀ ਸਾਰੇ ਜਾਣੇ ਇਹ ਸਰਕਾਰ ਨੂੰ ਜਿਹੜੀ ਵਾਰਨਿੰਗ ਦਿਓ, ਕੋਈ ਮੰਗ ਪੱਤਰ ਨਹੀਂ, ਵਾਰਨਿੰਗ ਹੈ ਸਰਕਾਰ ਨੂੰ ਵੀ ਇਹ ਲੱਗਣ ਨਹੀਂ ਦੇਣੀ। ਭਗਵੰਤ ਮਾਨ ਹੁਣੀ ਵੀ ਵੇਖਦੇ ਹੋਣ ਵੀ ਕਿੱਧਰ ਭੁਗਤਦੇ ਆ। ਹੁਣ ਜੇ ਤੁਸੀਂ ਸੰਤ ਭਿੰਡਰਾਂ ਵਾਲਿਆਂ ਦਾ ਜਿਹੜਾ ਅਕਸ ਖਰਾਬ ਕਰੋਗੇ ਤੇ ਫਿਰ ਬਥੇਰੇ ਜਾਣੇ ਜਿਨ੍ਹਾਂ ਦਾ ਅਕਸ ਖਰਾਬ ਹੋਣਾ ਆ। ਸੋ ਇਹ ਮਾਹੌਲ ਵਿਗਾੜਨ ਦੀਆਂ ਕੋਸ਼ਿਸ਼ਾਂ ਵਾ। ਫਿਰ ਮਤਲਬ ਜਿਹੜੀ ਆ ਸਾਡੇ ਵੱਲ ਸੁੱਟ ਦਿੰਦੇ ਆ ਵੀ ਤੁਸੀਂ ਮਾਹੌਲ ਵਿਗਾੜਦੇ ਜੇ, ਹੁਣ ਮੌਕਾ ਆ ਮਾਹੌਲ ਵਿਗੜਨ ਤੋਂ ਰੋਕੋ, ਇਹਨਾਂ ਨੂੰ ਨੱਥ ਪਾਓ। 15-15 ਗਨਮੈਨ ਲੈ ਕੇ ਕੋਈ ਸੂਰਮਾ ਨਹੀਂ ਬਣਦਾ ਹੁੰਦਾ ਕਿ ਅਸੀਂ ਫਿਲਮ ਵੇਖਣੀ ਆ। ਜੇ ਵਾਕਿਆ ਕਿਸੇ ਮਾਂ ਦਾ ਦੁੱਧ ਪੀਤਾ ਨਾ ਤੇ ਮੈਦਾਨ ਦੇ ਵਿੱਚ ਆਓ, ਇੱਕ ਵਾਰੀ ਆਹਮੋ ਸਾਹਮਣੇ ਆ ਕੇ ਕਹਿ ਦਿਓ ਵੀ ਇਹ ਫਿਲਮ ਵਧੀਆ ਤੇ ਅਸੀਂ ਵੇਖਣੀ ਆ।
ਤੇ ਜਾਂ ਤੇ ਤੁਹਾਡਾ ਸਿਰ ਲੱਥ ਜੂਗਾ, ਸਾਡਾ ਲੱਥ ਜੂਗਾ, ਪਰ ਆਪਾਂ ਫੇਰ ਵੀ ਇਹ ਉਕਸਾਵੇ ਵਾਲੀ ਕਾਰਵਾਈ ਸਾਡੇ ਵੱਲੋਂ ਨਹੀਂ ਕੋਈ ਹੋਊਗੀ ਤੇ ਸਾਡੇ ਵੱਲੋਂ ਕੋਈ ਪਹਿਲ ਨਹੀਂ ਹੋਊਗੀ। ਸੋ ਬੇਨਤੀ ਆ ਕਿ ਇਹ ਜਿਹੜੇ ਕੰਮ ਨੂੰ ਰੋਕਿਆ ਜਾਵੇ, ਸਾਡੇ ਜਿਹੜਾ ਮਸਲੇ ਦੇ ਵਿੱਚ ਸ਼ਿਵ ਸੈਨਿਕ ਨਾ ਆਉਣ ਤੇ ਇਹ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਉਹਨਾਂ ਨੂੰ ਰੋਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।